ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਦੇ ਵਿੱਚ। ਜਿਵੇਂ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਕਿ ਆਪਾਂ Hazur Sahib ਪਹੁੰਚ ਗਏ ਸੀਗੇ ਤੇ ਆਹ ਆਪਾਂ ਕਮਰਾ ਲਿਆ ਸੀਗਾ ਰਹਿਣ ਵਾਸਤੇ। ਇਸ ਸਮੇਂ ਆਪਾਂ ਗੁਰਦੁਆਰਾ ਲੰਗਰ ਸਾਹਿਬ ਬਾਬਾ ਨਿਧਾਨ ਸਿੰਘ ਜੀਆਂ ਦੇ ਗੁਰਦੁਆਰਾ ਸਾਹਿਬ ਦੇ ਸਰਾਂ ਬਣੀ ਹੋਈ ਹੈ ਜਿਹੜੀ, ਉਹਦੇ ਵਿੱਚ ਆ। ਤੇ ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ। ਕਮਰੇ 'ਚੋਂ ਚੱਲਣ ਲੱਗੇ ਆ। ਸਾਰਾ ਤੁਸੀਂ ਬਲੌਗ ਐਂਡ ਤੱਕ ਜ਼ਰੂਰ ਦੇਖਿਓ, ਬਲੌਗ 'ਚ ਬਣੇ ਰਹੋ, ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਆਹ ਸਾਰੀਆਂ ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ ਸਰਾਵਾਂ ਬਣੀਆਂ ਹੋਈਆਂ ਨੇ। ਇੱਥੇ ਸੰਗਤਾਂ ਦੇ ਰਹਿਣ ਦਾ ਪ੍ਰਬੰਧ ਹੈ ਤੇ ਇੱਥੇ ਆਸਾਨੀ ਨਾਲ ਸੰਗਤਾਂ ਦੇ ਰਹਿਣ ਨੂੰ ਕਮਰਾ ਮਿਲ ਜਾਂਦਾ। ਹੁਣ ਆਪਾਂ ਚੱਲਦੇ ਹਾਂ ਤਖਤ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ ਤੇ ਇੱਥੋਂ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਦੂਰੀ 1 ਕਿਲੋਮੀਟਰ ਹੈ ਤੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਆਹ ਗੇਟ ਜਾਂਦਾ ਬਾਹਰ ਵਾਲੇ ਪਾਸੇ ਨੂੰ, ਇੱਥੋਂ ਮਾਰਕੀਟ 'ਚ ਦੀ ਹੋ ਕੇ ਜਾਣਾ ਪੈਂਦਾ ਤਖਤ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ ਤੇ ਆਹ ਵਾਲਾ ਰਸਤਾ ਜਾਂਦਾ ਤੇ ਇੱਥੋਂ ਦੀ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ, ਦਰਸ਼ਨ ਕਰਾਵਾਂਗੇ ਜਾ ਕੇ। ਤੇ ਆਲੇ ਦੁਆਲੇ ਆ ਸਾਰੀ ਮਾਰਕੀਟ ਬਣੀ ਹੋਈ ਹੈ, ਇੱਥੋਂ ਹੀ ਸੰਗਤਾਂ ਸਾਰਾ ਸਮਾਨ ਲੈ ਕੇ ਜਾਂਦੀਆਂ ਨੇ ਜਿਹੜੀਆਂ ਪੰਜਾਬ ਨੂੰ ਲੈ ਕੇ ਜਾਂਦੀਆਂ ਨੇ। ਜਿਵੇਂ ਕਿਹਾ ਜਾਂਦਾ ਕਿ ਨਾਰੀਅਲ ਦਾ ਤੇਲ ਇੱਥੇ ਬਹੁਤ ਮਸ਼ਹੂਰ ਹੈ ਤੇ ਇੱਥੋਂ ਹੀ ਸੰਗਤਾਂ ਸਮਾਨ ਖਰੀਦਦੀਆਂ ਨੇ, ਸ਼ਾਪਿੰਗ ਕਰਦੀਆਂ ਨੇ। ਚੱਲਦੇ ਹਾਂ ਆਪਾਂ ਅੱਗੇ ਵਾਲੇ ਪਾਸੇ ਨੂੰ ਤੇ ਇੱਥੋਂ ਪੈਦਲ ਆਸਾਨੀ ਨਾਲ ਤੁਰ ਕੇ ਆਪਾਂ ਜਾ ਸਕਦੇ ਹਾਂ ਤਖਤ ਸ੍ਰੀ ਹਜ਼ੂਰ ਸਾਹਿਬ ਤੱਕ। ਬਹੁਤ ਸਾਰੀਆਂ ਸੰਗਤਾਂ ਆਈਆਂ ਹੋਈਆਂ ਨੇ ਇੱਥੇ ਦਰਸ਼ਨਾਂ ਵਾਸਤੇ। ਬਾਕੀ ਇਸ ਮਾਰਕੀਟ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ ਕਿ ਜ਼ਿਆਦਾਤਰ ਸਿੱਖ ਭਰਾਵਾਂ ਦੀਆਂ ਨੇ। ਇੱਥੇ ਤੁਹਾਨੂੰ ਸਾਰੇ ਪੱਗਾਂ ਵਾਲੇ ਦੇਖਣ ਨੂੰ ਮਿਲਣਗੇ ਇਹ ਦੁਕਾਨਾਂ ਤੇ। ਜਿਵੇਂ ਆਹ ਦੁਕਾਨ ਦਾ ਨਾਮ ਸਿੰਘ ਫਾਸਟ ਫੂਡ, ਸਾਹਮਣੇ ਸੰਧੂ, ਐਵੇਂ ਕਰਕੇ ਸਾਰੀਆਂ ਇਹ ਦੁਕਾਨਾਂ ਨੇ। ਇੱਥੇ ਆਲੇ ਦੁਆਲੇ ਕਾਫੀ ਸਾਰੀਆਂ ਸਰਾਵਾਂ ਬਣੀਆਂ ਹੋਈਆਂ ਨੇ ਰਹਿਣ ਵਾਸਤੇ। ਜਿਵੇਂ ਅਸੀਂ ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ ਰਹੇ ਹਾਂ, ਤੇ ਗੁਰਦੁਆਰਾ ਸਾਹਿਬ ਲੰਗਰ ਸਾਹਿਬ ਦੇ ਨੇੜੇ ਹੀ ਦੋ ਸਰਾਵਾਂ ਹੋਰ ਨੇ, NRI ਨਿਵਾਸ ਨੇ, ਤੇ ਉੱਥੇ ਵੀ ਕਮਰਾ ਮਿਲ ਜਾਂਦਾ ਰਹਿਣ ਵਾਸਤੇ। ਤੇ ਆਹ ਦੇਖੋ ਜਿਵੇਂ ਆਹ ਸਾਰੀਆਂ ਸੰਗਤਾਂ ਆ ਬਾਬੇ ਜਿਵੇਂ ਇੱਥੋਂ ਸਮਾਨ ਲੈ ਰਹੇ ਨੇ। ਤੇ ਜਿਨ੍ਹਾਂ ਨੇ ਜਾਣਾ ਹੁੰਦਾ ਜਾਣ ਤੋਂ ਇੱਕ ਦਿਨ ਪਹਿਲਾਂ ਫਿਰ ਇੱਥੋਂ ਸਮਾਨ ਖਰੀਦ ਲੈਂਦੇ ਨੇ। ਤੇ ਪਹੁੰਚਦੇ ਆਪਾਂ ਤਖਤ ਸ੍ਰੀ ਹਜ਼ੂਰ ਸਾਹਿਬ ਤੇ ਸਾਰਾ ਇਤਿਹਾਸ ਤਖਤ ਸ੍ਰੀ ਹਜ਼ੂਰ ਸਾਹਿਬ ਦਾ ਆਪਾਂ ਤੁਹਾਨੂੰ ਦੱਸਾਂਗੇ ਕੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਦਰਸ਼ਨ ਮੇਲੇ ਕਰਵਾਵਾਂਗੇ। ਸਾਹਮਣੇ ਚੌਂਕ ਦੇ ਵਿੱਚ ਬੋਰਡ ਲੱਗਿਆ ਹੋਇਆ ਸ਼੍ਰੀ ਹਜ਼ੂਰ ਸਾਹਿਬ ਨੂੰ ਜਾਣ ਦਾ ਰਸਤਾ ਸਿੱਧਾ, ਤੇ ਉੱਥੇ ਲਿਖ ਕੇ ਦੱਸਿਆ ਗਿਆ। ਬਾਕੀ ਸਾਹਮਣੇ ਨਿਸ਼ਾਨ ਸਾਹਿਬ ਤੁਹਾਨੂੰ ਦਿਖਦੇ ਹੋਣਗੇ, ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਉੱਥੇ ਹੀ ਸੱਚਖੰਡ ਤਖਤ ਸ੍ਰੀ ਹਜ਼ੂਰ ਸਾਹਿਬ ਨੇ, ਉੱਥੋਂ ਮੇਨ ਐਂਟਰੀ ਹੈ ਗੁਰਦੁਆਰਾ ਸਾਹਿਬ ਨੂੰ ਜਾਣ ਦੀ।
ਉੱਪਰ ਬੋਰਡ ਲੱਗਿਆ ਗਿਆ, ਉਸ ਤੇ ਲਿਖਿਆ ਗਿਆ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨੰਦੇੜ। ਤੇ ਸੰਗਤਾਂ ਅਬਚਲ ਨਗਰ ਵੀ ਕਹਿ ਦਿੰਦੀਆਂ ਨੇ, ਤੇ ਜਿਵੇਂ ਆਪਣੇ ਪੰਜਾਬ 'ਚ ਸ੍ਰੀ Hazur Sahib ਕਿਹਾ ਜਾਂਦਾ ਤੇ ਇੱਥੇ ਅਬਚਲ ਨਗਰ ਕਿਹਾ ਜਾਂਦਾ, ਨੰਦੇੜ ਸਾਹਿਬ ਅਬਚਲ ਨਗਰ ਸਾਹਿਬ ਕਿਹਾ ਜਾਂਦਾ ਇੱਥੋਂ ਦੀਆਂ ਜਿਹੜੀਆਂ ਸੰਗਤਾਂ ਨੇ। ਤੇ ਆਹ ਵਾਲੇ ਪਾਸੇ ਨੂੰ ਜਾ ਕੇ ਮੇਨ ਗੇਟ ਹੈ ਦਰਬਾਰ ਸਾਹਿਬ ਨੂੰ ਜਿਹੜਾ ਰਸਤਾ ਜਾਂਦਾ। ਇੱਥੇ ਬਾਹਰ ਵਾਲੇ ਪਾਸੇ ਹੀ ਜੋੜਾ ਘਰ ਹੈ ਤੇ ਆਪਾਂ ਜੋੜੇ ਜਮ੍ਹਾਂ ਕਰਵਾਵਾਂਗੇ। ਜੋੜੇ ਜਮ੍ਹਾਂ ਕਰਵਾ ਕੇ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ। ਆਹ ਦੇਖੋ ਸਾਹਮਣੇ ਜੋੜਾ ਘਰ ਹੈ। ਬਹੁਤ ਸਾਰੀਆਂ ਸੰਗਤਾਂ ਦਰਸ਼ਨਾਂ ਲਈ ਆਈਆਂ ਹੋਈਆਂ ਨੇ। ਸਾਹਮਣੇ ਮੇਨ ਗੇਟ ਹੈ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ, ਤੇ ਇੱਥੋਂ ਦੀ ਆਪਾਂ ਅੰਦਰ ਜਾਵਾਂਗੇ, ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦੇ। ਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਆਪਣੇ ਪੰਜ ਤਖਤਾਂ ਚੋਂ ਇੱਕ ਤਖਤ ਹੈ, ਤੇ ਇਸ ਸਥਾਨ ਤੇ ਸ੍ਰੀ Guru Gobind Singh Ji ਨੇ ਆਪਣਾ ਅਖੀਰਲਾ ਸਮਾਂ ਬਤੀਤ ਕੀਤਾ ਸੀ, ਤੇ ਇੱਥੇ ਹੀ ਸ੍ਰੀ Guru Gobind Singh Ji ਜੋਤੀ ਜੋਤ ਸਮਾ ਗਏ ਸੀਗੇ। ਤੇ ਉੱਪਰ ਗੇਟ ਤੇ ਲਿਖਿਆ ਹੋਇਆ ਹੈ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨੰਦੇੜ। ਤੇ ਇਸ ਸਥਾਨ ਦੀ ਜਿਹੜੀ ਸੇਵਾ ਸੀ ਉਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਵਾਈ ਸੀਗੀ। ਤੇ ਨਾਲ ਦੀ ਨਾਲ ਆਪਾਂ ਸਾਰਾ ਇਤਿਹਾਸ ਦੱਸਾਂਗੇ, ਇਤਿਹਾਸ ਦੀ ਆਪਾਂ ਸਾਂਝ ਪਾਵਾਂਗੇ। ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ।
Takhat Shri Hazur Sahib ਆਪਣੇ ਪੰਜ ਤਖਤਾਂ ਦੇ ਵਿੱਚੋਂ ਇੱਕ ਤਖਤ ਹੈ ਅਤੇ ਇਸ ਸਥਾਨ 'ਤੇ ਸ਼੍ਰੀ Guru Gobind Singh Ji ਨੇ ਆਪਣਾ ਅਖੀਰਲਾ ਸਮਾਂ ਬਤੀਤ ਕੀਤਾ ਸੀਗਾ ਇਸ ਨਗਰ ਵਿੱਚ, ਨਾਂਦੇੜ ਸਾਹਿਬ ਦੇ ਵਿੱਚ। ਅਤੇ ਗੁਰੂ ਸਾਹਿਬ ਇਸ ਸਥਾਨ 'ਤੇ ਜੋਤੀ ਜੋਤ ਸਮਾ ਗਏ ਸੀਗੇ 1708 ਈਸਵੀ ਦੇ ਵਿੱਚ। ਅਤੇ ਇਸ ਸਥਾਨ 'ਤੇ ਹੀ ਸ਼੍ਰੀ Guru Gobind Singh Ji ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਸੌਂਪੀ ਸੀ।
ਅਤੇ ਨੰਦੇੜ ਸਾਹਿਬ ਵਿਖੇ ਹੀ ਸੂਬਾ ਸਰਹੰਦ ਦੇ ਨਵਾਬ ਵਜ਼ੀਰ ਖਾਂ ਨੇ ਕਾਤਲ ਭੇਜੇ ਸੀਗੇ, ਤੇ ਉਹਨਾਂ ਦੇ ਖੂਨੀ ਹਮਲੇ ਉਪਰੰਤ ਸ੍ਰੀ Guru Gobind Singh Ji ਨੇ ਜਦੋਂ ਸੱਚਖੰਡ ਗਮਨ ਦੀ ਤਿਆਰੀ ਕੀਤੀ,
ਜਿਹੜੀਆਂ ਸੰਗਤਾਂ ਸੀ ਤਾਂ ਗੁਰੂ ਸਾਹਿਬ ਨੂੰ ਉਹਨਾਂ ਨੇ ਕਿਹਾ ਕਿ ਸਾਡੀ ਮਤਲਬ ਰਹਿਨੁਮਾਈ ਹੁਣ ਕੌਣ ਕਰੇਗਾ, ਹੈ ਨਾ, ਅਤੇ ਅਸੀਂ ਕਿਸ ਦੇ ਮਤਲਬ ਵਿਚਾਰਾਂ ਉੱਤੇ ਚੱਲਾਂਗੇ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਅੱਜ ਤੋਂ ਤੁਹਾਡਾ ਗੁਰੂ ਆ ਜਿਹੜਾ ਉਹ ਸ਼ਬਦ ਗੁਰੂ ਆ। ਅਤੇ ਫਿਰ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਤੇ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਅੱਜ ਤੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਤੁਸੀਂ ਆਪਣਾ ਗੁਰੂ ਮੰਨਣਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਸੇਧ ਲੈਣੀ ਹੈ। ਕੱਤਕ ਸੁਦੀ ਪੰਚਮੀ ਵਾਲੇ ਦਿਨ ਭਾਰੀ ਦੀਵਾਨ ਸਜਾਇਆ, ਜਿਸ ਵਿੱਚ ਰਾਗੀਆਂ ਨੇ ਅਤੀ ਪਿਆਰ ਨਾਲ ਧੁਰ ਕੀ ਬਾਣੀ ਦਾ ਬੈਰਾਗਮਈ ਕੀਰਤਨ ਕੀਤਾ। ਉਪਰੰਤ ਅਤੁੱਟ ਲੰਗਰ ਵਰਤਾਇਆ ਗਿਆ। ਦੂਰੋਂ ਦੂਰੋਂ ਆਈਆਂ ਸੰਗਤਾਂ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਅਤੇ ਗੁਰੂ ਜੀ ਨੇ ਇੱਕ ਵੱਡੀ ਚੰਦਨ ਦੀ ਚਿਖਾ ਤਿਆਰ ਕਰਵਾ ਕੇ ਆਸ-ਪਾਸ ਸੁੰਦਰ ਕਨਾਤਾਂ ਤਣਵਾ ਦਿੱਤੀਆਂ ਅਤੇ ਬਚਨ ਕੀਤਾ ਕਿ ਅੱਜ ਅਸੀਂ ਸੱਚਖੰਡ ਗਮਨ ਦਾ ਕੌਤਕ ਕਰਨਾ ਹੈ। ਡੇਢ ਪਹਿਰ ਰਾਤ ਰਹਿੰਦੀ ਦਾ ਸਮਾਂ ਹੋਇਆ ਤਾਂ ਗੁਰੂ ਜੀ ਨੇ ਹੁਕਮ ਕੀਤਾ ਕਿ ਤੁਸੀਂ ਨਿਰਵਾਣ ਕੀਰਤਨ ਦੀ ਝੜੀ ਲਗਾਈ ਰੱਖਣੀ ਅਤੇ ਅੰਦਰ ਝਾਤੀ ਨਹੀਂ ਮਾਰਨੀ। ਜਦੋਂ ਗੁਰੂ ਜੀ ਨੇ ਸੰਪੂਰਨ ਸ਼ਸਤਰ ਵਸਤਰ ਸਜਾ ਕੇ ਅਰਦਾਸਾ ਸੋਧਿਆ, ਖਾਲਸੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗਜਾਈ ਅਤੇ ਕਨਾਤ ਅੰਦਰ ਪ੍ਰਵੇਸ਼ ਕਰ ਗਏ। ਸ਼੍ਰੀ Guru Gobind Singh Ji ਨੇ ਗੁਰਦੁਆਰਾ ਨਗੀਨਾ ਘਾਟ ਸਾਹਿਬ ਦੇ ਪਾਵਨ ਸਥਾਨ ਤੋਂ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਸਥਾਨ ਪ੍ਰਗਟ ਕੀਤਾ ਸੀਗਾ। ਨਗੀਨਾ ਘਾਟ ਸਾਹਿਬ ਤੋਂ ਗੁਰੂ ਸਾਹਿਬ ਨੇ ਤੀਰ ਚਲਾਇਆ ਸੀ ਅਤੇ ਫਿਰ ਉਸ ਤੋਂ ਬਾਅਦ ਇਹ ਸਥਾਨ ਪ੍ਰਗਟ ਹੋਇਆ ਸੀਗਾ। ਗੁਰੂ ਸਾਹਿਬ ਨੇ ਨਗੀਨਾ ਘਾਟ ਸਾਹਿਬ ਤੋਂ ਇਸ ਸਥਾਨ 'ਤੇ ਤੀਰ ਮਾਰਿਆ ਸੀ। ਅਤੇ ਦਸਮ ਪਿਤਾ ਜੀ ਦੇ ਪਾਵਨ ਬਚਨ ਹਨ ਕਿ ਮੈਂ ਹਰੇਕ ਸਿੱਖ ਦੀ 60 ਸਾਲ ਦੀ ਉਮਰ ਤੱਕ ਇੱਥੇ ਉਡੀਕ ਕਰਦਾ। ਗੁਰੂ ਸਾਹਿਬ ਦੇ ਬਚਨ ਨੇ ਕਿ ਹਰੇਕ ਸਿੱਖ ਨੂੰ ਮੈਂ 60 ਸਾਲ ਦੀ ਉਮਰ ਤੱਕ ਇੱਥੇ ਉਡੀਕਦਾ, ਅਤੇ ਇਸ ਕਰਕੇ ਹੀ ਇਸ ਸਥਾਨ ਨੂੰ Hazur Sahib ਕਿਹਾ ਜਾਂਦਾ ਹੈ, ਕਿਉਂਕਿ ਸ੍ਰੀ Guru Gobind Singh Ji ਇੱਥੇ ਹਾਜ਼ਰ ਨਾਜ਼ਰ ਰਹਿੰਦੇ ਨੇ ਹਮੇਸ਼ਾ, ਹਰ ਟਾਈਮ।
ਇਹ ਸੀ ਸਾਰਾ ਇਤਿਹਾਸ ਸੱਚਖੰਡ ਸ੍ਰੀ Hazur Sahib ਦਾ ਅਤੇ ਇੱਥੇ ਆ ਬੋਰਡ ਲੱਗਿਆ ਹੋਇਆ ਤੇ ਇਸ 'ਤੇ ਸੰਖੇਪ ਦੇ ਵਿੱਚ ਸਾਰਾ ਇਤਿਹਾਸ ਦੱਸਿਆ ਗਿਆ।
ਇਹੋ ਪਰਪੰਚੇ ਪਾਰ ਬ੍ਰਹਮ ਕੀ ਲੀਲਾ, ਵਿਚਰਤ ਆਨ ਨਾ ਹੋਈ। ਇਹੋ ਪਰਪੰਚੇ ਪਾਰ ਬ੍ਰਹਮ ਕੀ ਲੀਲਾ, ਵਿਚਰਤ ਆਨ ਨਾ ਹੋਈ। ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਓਤ ਪੋਤ ਪ੍ਰਭ ਸੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਆਪਾਂ ਮੱਥਾ ਟੇਕ ਕੇ ਆ ਗਏ ਅਤੇ ਇਸ ਸਥਾਨ ਦੀ ਜਿਹੜੀ ਸੇਵਾ ਸੀ, ਤਖਤ ਸਾਹਿਬ ਦੀ ਸੇਵਾ ਰਿਆਸਤ ਹੈਦਰਾਬਾਦ ਦੇ ਦੀਵਾਨ ਚੰਦੂ ਲਾਲ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਪਾਰ ਧਨ ਲਾ ਕੇ ਕਰਵਾਈ ਸੀ ਅਤੇ ਸਥਾਨਾਂ ਨਾਲ ਜੰਗੀਰਾਂ ਵੀ ਲਗਾਈਆਂ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਤੇ ਹੈਦਰਾਬਾਦ ਦੇ ਦੀਵਾਨ ਚੰਦੂ ਲਾਲ ਜੀ ਨੇ।
ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੀ ਸੇਵਾ ਕਰਵਾਈ ਸੀ। ਅਤੇ ਕਿਹਾ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜਦੋਂ ਪਤਾ ਲੱਗਿਆ ਕਿ ਇਸ ਸਥਾਨ 'ਤੇ ਸ਼੍ਰੀ Guru Gobind Singh Ji ਨੇ ਜੋਤੀ ਜੋਤ ਸਮਾਏ ਸੀਗੇ, ਤਾਂ ਉਹਨਾਂ ਨੇ ਆਪਦੇ ਮਨ ਵਿੱਚ ਇੱਛਾ ਆਈ ਕਿ ਉਹ ਇਸ ਸਥਾਨ ਦੀ ਸੇਵਾ ਕਰਨ। ਕਿਹਾ ਜਾਂਦਾ ਕਿ ਗੁਰੂ ਸਾਹਿਬ ਨੇ ਸੱਚਖੰਡ ਗਮਨ ਕਰਨ ਸਮੇਂ ਕਿਹਾ ਸੀ ਕਿ ਜੋ ਸਾਡਾ ਕੋਈ ਵੀ ਅੰਤਿਮ ਸਥਾਨ ਨਾ ਬਣਾਵੇ, ਜਿਹੜਾ ਵੀ ਬਣਾਏਗਾ ਉਸਦਾ ਸਰਬਨਾਸ਼ ਹੋਵੇਗਾ ਅਤੇ ਉਸਦਾ ਵੰਸ਼ ਨਹੀਂ ਰਹੇਗਾ। ਕਹਿੰਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਫਿਰ ਕਿਹਾ ਸੀ ਕਿ ਮੇਰਾ ਵੰਸ਼ ਭਾਵੇਂ ਨਾ ਰਹੇ, ਮੇਰਾ ਗੁਰਸਿੱਖ ਹੋਣ ਦੇ ਨਾਤੇ ਇਹ ਫਰਜ਼ ਹੈ ਕਿ ਆਪਣੇ ਗੁਰੂ ਜੀ ਦੇ ਸਥਾਨਾਂ ਦੀ ਜਿਤਨੀ ਸੇਵਾ ਹੋ ਸਕੇ ਮੈਂ ਸੇਵਾ ਕਰਨ ਲਈ ਤਿਆਰ ਹਾਂ। ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ ਤੋਂ ਕਾਰੀਗਰ ਬੁਲਾ ਕੇ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਉਸਾਰੀ ਕਰਵਾਈ ਸੀ, ਇੱਥੇ ਸਾਰੀ ਸੇਵਾ ਕਰਵਾਈ ਸੀ ਕਾਰੀਗਰਾਂ ਤੋਂ, ਅਤੇ ਬਹੁਤ ਸਾਰਾ ਧਨ ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਦੇ ਵਿੱਚ ਲਾਇਆ ਸੀਗਾ। ਇਤਿਹਾਸ ਵਿੱਚ ਦੱਸਿਆ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਛਾ ਸੀ ਕਿ ਤਖਤ ਸ੍ਰੀ ਹਜ਼ੂਰ ਸਾਹਿਬ ਨੂੰ 10 ਮੰਜ਼ਿਲਾ ਬਣਾਇਆ ਜਾਵੇ, ਪਰ ਜਦੋਂ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਸੇਵਾ ਚੱਲ ਰਹੀ ਸੀ ਤਾਂ ਉਸ ਸਮੇਂ ਦੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਜੀ ਸਵਰਗਵਾਸ ਹੋ ਗਏ ਸੀਗੇ। ਫਿਰ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਸੇਵਾ ਇੱਥੇ ਹੀ ਰੋਕ ਦਿੱਤੀ ਗਈ ਸੀ।
ਇੱਧਰ ਸਥਾਨ ਬਣਿਆ ਹੋਇਆ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਅਸਥਾਨ ਬੁੰਗਾ ਮਾਈ ਭਾਗੋ ਜੀ। ਤੇ ਪੰਜ ਪਿਆਰਿਆਂ ਵਿੱਚੋਂ ਦੋ ਪਿਆਰਿਆਂ ਜੀ ਦਾ ਸਥਾਨ ਇੱਥੇ ਆ ਤੇ ਮਾਈ ਭਾਗੋ ਜੀ ਦਾ ਇਹ ਸਥਾਨ ਆ। ਦਰਸ਼ਨ ਕਰਦੇ ਆਪਾਂ ਚੱਲ ਕੇ।
ਬਾਬਾ ਕਪੂਰ ਸਿੰਘ ਜੀ ਦੇ ਰੀਤ ਰਿਵਾਜ ਆਪ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਵਿੱਚ ਮਾਰ ਦਸਾਂ ਪਰਿਵਾਰ ਨੇ ਪਾਤਸ਼ਾਹ ਜੀਓ, ਸੇਵਕਾਂ ਦੀਆਂ ਸਭਾ ਕਾਇਮ ਹੋਣ ਪਰਿਵਾਰਾਂ ਦੇ ਸੀਸ ਤੇ ਪਹਿਲਾ ਪਰਿਆ ਹੱਥ ਰੱਖਣਾ, ਨਾਮਦਾਨ ਦੀ ਬਖਸ਼ੀਸ਼ ਬਖਸ਼ਾ ਕੇ ਵਿਦਿਆ ਦਾਨ ਦਾ ਪਿਆਰ ਮਾਤਾ ਪਿਤਾ ਦਾ ਆਗਿਆਕਾਰੀ ਬਣਾਉਣਾ, ਅੱਖਰ ਬਾਤ ਘਾਟ ਦਾ ਕਰਨਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਮੇਰੇ ਪਾਏ।
ਜਿਹੜੇ ਸ਼ਸਤਰਾਂ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਸ਼ਸਤਰ ਮਾਈ ਭਾਗੋ ਜੀ ਦੇ ਅਤੇ 40 ਮੁਕਤਿਆਂ ਦੇ ਨੇ ਜੀ। ਕਰੋ ਦਰਸ਼ਨ ਸ਼ਸਤਰਾਂ ਦੇ।
ਵਧੀਆ।
ਪਾਤਸ਼ਾਹ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਨਾਲ ਮਾਤਾ ਭਾਗੋ ਜੀ ਆਏ। ਸੰਸਕਾਰ ਕੀਤੇ ਗਏ। ਦੋ ਪਿਆਰੇ ਦੇ ਸਾਹਮਣੇ ਅੰਗੀਠੇ ਬਣੇ। ਤਿੰਨ ਪਿਆਰੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ। ਦੋ ਪਿਆਰਿਆਂ ਦਾ ਇੱਥੇ ਸੰਸਕਾਰ ਕੀਤਾ ਗਿਆ। ਦੋਵਾਂ ਨੇ ਦਰਬਾਰ ਸਾਹਿਬ ਦੀ 8 ਸਾਲ ਸੇਵਾ ਕੀਤੀ, ਆਪਣੇ ਮਰਜ਼ੀ ਦੇ ਨਾਲ ਸਰੀਰ ਛੱਡੇ, ਦੋਵਾਂ ਦੇ ਅੰਗੀਠੇ ਬਣੇ। ਨਿੱਕੇ ਨਿੱਕੇ ਰਾਈਫਲਾਂ ਜਿਹੜੇ ਹਨ 40 ਮੁਕਤਿਆਂ ਦੇ, ਤੋੜੇਦਾਰ ਬੰਦੂਕਾਂ ਨੇ ਜੀ, 25-25 ਕਿਲੋ ਦੇ ਹਨ। ਸਭ ਤੋਂ ਵੱਡੀ ਬੰਦੂਕ ਮਾਤਾ ਭਾਗੋ ਜੀ ਦੀ ਆਪਣੇ ਹੱਥਾਂ ਦੀ ਬੰਦੂਕ, 12.5 ਫੁੱਟ ਲੰਬੀ, 50 ਕਿਲੋ ਭਾਰ ਪੱਕਾ। ਰਾਈਫਲ ਮਾਤਾ ਜੀ ਆਪ ਮੋਢੇ ਤੇ ਰੱਖ ਕੇ ਚਲਾਉਂਦੇ ਸੀ। ਮਾਤਾ ਜੀ ਦਾ ਜਨਮ ਸਥਾਨ ਪਿੰਡ ਜਬਾਨ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ। ਕੱਦ 6.5 ਫੁੱਟ ਉੱਚਾ ਸੀ। ਬਚਪਨ ਤੋਂ ਜਤੀ ਸਤੀ ਰਹੇ। ਇਸਤਰੀ ਜਾਤ ਪੰਜਾਬ ਦੀ ਸ਼ੇਰਨੀ ਹੋਈ ਹੈ, ਜਿਨ੍ਹਾਂ ਨੇ ਪੰਜਾਬ ਦਾ ਨਾਮ ਉੱਚਾ ਕੀਤਾ ਜੀ। ਸਾਹਮਣੇ ਸ਼ਸਤਰਾਂ ਦੇ ਨਾਲ ਸ਼ੀਸ਼ੇ ਦੇ ਅੰਦਰ ਮਾਤਾ ਜੀ ਦੀ ਤੋਪ ਹੈ, 1.5 ਕੁਇੰਟਲ ਦੀ ਤਾਂਬੇ ਦੇ ਬਣੇ ਸਟੈਂਡ ਦੀ, ਜਿਨ੍ਹਾਂ ਸ਼ਸਤਰਾਂ ਨਾਲ ਮੁਕਤਸਰ ਦਾ ਜੰਗ ਫਤਿਹ ਕੀਤਾ, ਮੁਗਲਾਂ ਦਾ, ਤੁਰਕਾਂ ਦਾ, ਦੁਸ਼ਟਾਂ ਦਾ ਨਾਸ਼ ਕੀਤਾ। Guru Gobind Singh Ji ਮਹਾਰਾਜ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਾਰੀ ਸੰਗਤਾਂ ਨੂੰ ਹੁਕਮ ਕੀਤਾ, ਮੇਰੇ ਬਾਅਦ ਕਿਸੇ ਬੰਦੇ ਨੂੰ ਗੁਰੂ ਨਹੀਂ ਮੰਨਣਾ। ਦੀਪਮਾਲਾ ਦੇ ਬਾਅਦ ਪੰਚਮੀ ਵਾਲੇ ਦਿਨ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਵਿੱਚ 5 ਪੈਸੇ, ਨਾਰੀਅਲ, ਬਤਾਸੇ, ਚੰਦਨ ਦਾ ਤਿਲਕ ਲਾਇਆ ਗਿਆ। ਬਚਨ ਹੋਏ ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵਰ ਦਿੰਦੇ ਹੋਏ ਪਾਤਸ਼ਾਹ ਮਹਾਰਾਜ ਸ਼ਨੇ ਘੋੜੇ ਬਾਜ ਨਾਲ ਅਲੋਪ ਹੋ ਗਏ। ਸਿੰਘਾਸਨ ਉੱਤੇ ਸੋਨੇ ਦੀ ਕਿਰਪਾਨ ਪਾਈ ਗਈ, ਹੋਰ ਕੋਈ ਸ਼ਸਤਰ ਨਹੀਂ ਲੱਭਿਆ ਜੀ। ਸ਼ਸਤਰਾਂ ਦੇ ਦਰਸ਼ਨ ਸ਼ਾਮ ਨੂੰ 7 ਵਜੇ ਰੋਜ਼ਾਨਾ ਤਖਤ ਸਾਹਿਬ ਦੇ ਅੰਦਰ ਕਰਵਾਏ ਜਾਂਦੇ ਨੇ। ਇੱਥੇ ਗੁਰੂ ਮਹਾਰਾਜ ਜੀ ਦੇ ਸਰੂਪਾਂ ਦੇ, ਸ਼ਸਤਰਾਂ ਦੇ ਔਰ ਗ੍ਰੰਥਾਂ ਦੇ ਪ੍ਰਕਾਸ਼ ਹੁੰਦੇ ਨੇ। 300 ਸਾਲ ਪੁਰਾਤਨ ਸਰੂਪ ਨੇ ਮਹਾਰਾਜ ਜੀ ਦੇ, ਆਦਿ ਗੁਰੂ ਗ੍ਰੰਥ ਸਾਹਿਬ ਜੀ, ਦਸਮ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਸਰਬਲੋਹ ਗੁਰੂ ਗ੍ਰੰਥ ਸਾਹਿਬ ਜੀ, ਤਿੰਨ ਗ੍ਰੰਥਾਂ ਦੇ ਪ੍ਰਕਾਸ਼ ਹੁੰਦੇ ਨੇ। ਮਹਾਰਾਜ ਦੇ ਬਚਨ ਹਨ, ਮੈਂ ਇੱਥੇ ਹਰ ਗੁਰਸਿੱਖ ਦੀ ਉਮਰ 60 ਸਾਲ ਤੱਕ ਉਡੀਕ ਕਰਾਂਗਾ, ਉਹ ਆ ਕੇ ਮੇਰੇ ਦਰਸ਼ਨ ਕਰ ਜਾਵੇ। ਮੈਂ ਉਹਨਾਂ ਵਾਸਤੇ ਅੱਠੋਂ ਪਹਿਰ ਹਾਜ਼ਰ ਨਾਜ਼ਰ ਰਹਾਂਗਾ, ਉਹਨਾਂ ਦੀ ਹਰ ਮਨੋਕਾਮਨਾ ਪੂਰੀ ਕਰਾਂਗਾ। ਇਹ ਗੁਰਦੁਆਰਾ ਬੁੰਗਾ ਮਾਤਾ ਭਾਗੋ ਜੀ ਦੇ ਤਪ ਸਥਾਨ ਦੇ ਨਾਂ ਤੇ ਪ੍ਰਸਿੱਧ ਹੈ, ਜੋ ਆਪ ਜੀ ਕੀ ਸ਼ਰਧਾ ਤਿਲ ਫੁੱਲ ਚੜ੍ਹਾ ਕੇ ਅਰਦਾਸਾਂ ਕਰਾ ਸਕਦੇ। ਸ਼ੁਭ ਮਨੋਕਾਮਨਾਵਾਂ ਪੂਰਨ ਕਰੋ। ਸਾਧ ਸੰਗਤ ਦੇ ਸਿਰੇ ਨਾਲ ਚਲੀ ਆ ਰਹੀ ਸਥਾਨਾਂ ਦੀ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਇੱਧਰ ਹੈ ਜੀ ਤਪ ਸਥਾਨ ਮਾਈ ਭਾਗੋ ਜੀ ਦਾ। ਮਾਈ ਭਾਗੋ ਜੀ ਦਾ ਇੱਥੇ ਤਪ ਸਥਾਨ ਆ, ਉਹਨਾਂ ਨੇ ਇੱਥੇ ਤਪ ਕੀਤਾ ਸੀਗਾ। ਇੱਥੇ ਥੜਾ ਸਾਹਿਬ ਬਣਾਏ ਗਏ ਨੇ ਮਾਈ ਭਾਗੋ ਜੀ ਦੇ।
ਤੇ ਇੱਧਰ ਅੰਗੀਠਾ ਸਾਹਿਬ ਨੇ ਪੰਜਾਂ ਪਿਆਰਿਆਂ ਵਿੱਚੋਂ ਦੋ ਪਿਆਰੇ ਜਿਹੜੇ ਪੰਜਾਬ ਤੋਂ ਗੁਰੂ ਸਾਹਿਬ ਨਾਲ ਨੰਦੇੜ ਸਾਹਿਬ ਵਿਖੇ ਆਏ ਸੀਗੇ। ਪੰਜਾਬ ਤੋਂ ਪੰਜਾਂ ਪਿਆਰਿਆਂ ਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਦੇ ਅੰਗੀਠਾ ਸਾਹਿਬ। ਇੱਥੇ ਅੰਗੀਠਾ ਸਾਹਿਬ ਦੇ ਨਾਲ ਇਹ ਆਹ ਸਥਾਨ ਬਣਿਆ ਹੋਇਆ, ਇੱਥੇ ਸੁੱਖ ਨਿਧਾਨ ਦੀ ਸ਼ਹੀਦੀ ਦੇਗ, ਅਤੇ ਇਸ ਦਾ ਸਮਾਂ ਵੀ ਲਿਖਿਆ ਹੋਇਆ ਕਿ ਸੁੱਖ ਨਿਧਾਨ ਦੀ ਜਿਹੜੀ ਸ਼ਹੀਦੀ ਦੇਗ ਹੈ ਉਹ ਕਿਸ ਸਮੇਂ ਮਤਲਬ ਮਿਲਦੀ ਹੈ ਸੰਗਤਾਂ ਨੂੰ। ਸਵੇਰੇ 3:15 ਤੋਂ 6:15 ਅਤੇ ਸ਼ਾਮ 4 ਵਜੇ ਦਾ ਸਮਾਂ।
ਇੱਥੇ ਗੁਰਦੁਆਰਾ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਇਹ ਬਾਉਲੀ ਸਾਹਿਬ ਬਣੇ ਹੋਏ ਨੇ। ਇਹ ਸਾਰਾ ਬਾਉਲੀ ਸਾਹਿਬ ਦਾ ਇਤਿਹਾਸ ਹੈ।
ਇਹ ਬਾਉਲੀ ਸਾਹਿਬ ਦੀ ਖੁਦਵਾਈ ਉਸ ਸਮੇਂ ਕੀਤੀ ਗਈ ਸੀ ਜਦੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਉਸਾਰੀ ਹੋ ਰਹੀ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਭਾਈ ਚੰਦਾ ਸਿੰਘ ਜੀ ਨੂੰ ਵਿਸ਼ੇਸ਼ ਤੌਰ 'ਤੇ ਲਾਹੌਰ ਤੋਂ ਇੱਥੇ ਭੇਜਿਆ ਸੀ ਤਾਂ ਕਿ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਜਿਹੜੀ ਸੇਵਾ ਹੈ ਉਹ ਉਸਾਰੀ ਹੋ ਸਕੇ। ਤਾਂ ਉਸ ਸਮੇਂ ਇੱਥੇ ਪਾਣੀ ਦੀ ਕਾਫੀ ਦਿੱਕਤ ਹੁੰਦੀ ਸੀ, ਤਾਂ ਤਖਤ ਸਾਹਿਬ ਜੀ ਦੇ ਮੀਤ ਜਥੇਦਾਰ ਬਾਬਾ ਗਹੂ ਸਿੰਘ ਜੀ ਨੇ ਇਸ ਬਾਉਲੀ ਨੂੰ ਖੁਦਵਾਉਣ ਦੀ ਕਾਰ ਸੇਵਾ ਜਿਹੜੀ ਉਹ ਕੀਤੀ ਸੀ। ਅਤੇ ਪੁਰਾਤਨ ਚੱਲੀ ਆ ਰਹੀ ਜਿਹੜੀ ਮਰਿਆਦਾ ਅਨੁਸਾਰ ਗੁਰੂ ਸਾਹਿਬ ਜੀ ਦੇ ਸਿੰਘਾਸਣ ਸਥਾਨ ਦੇ ਇਸ਼ਨਾਨਾਂ ਲਈ ਅੰਮ੍ਰਿਤ ਵੇਲੇ ਇੱਕ ਪਾਣੀ ਦੀ ਗਾਗਰ ਗੋਦਾਵਰੀ ਵਿੱਚੋਂ ਲਿਆਂਦੀ ਜਾਂਦੀ ਹੈ ਅਤੇ ਜਿਹੜੀ ਇੱਕ ਪਾਣੀ ਦੀ ਗਾਗਰ ਇਸ ਬਾਉਲੀ ਦੇ ਵਿੱਚੋਂ ਭਰੀ ਜਾਂਦੀ ਹੈ। ਅਤੇ ਇਹ ਬਾਉਲੀ ਦਾ ਸਾਰਾ ਇਤਿਹਾਸ ਹੈ ਜੀ।
ਇਹ ਲੰਗਰ ਹਾਲ ਹੈ ਗੁਰਦੁਆਰਾ ਤਖਤ ਸ੍ਰੀ ਹਜ਼ੂਰ ਸਾਹਿਬ ਦਾ।
ਆਪਾਂ ਦਰਸ਼ਨ ਕਰਕੇ ਆ ਗਏ ਤਖਤ ਸ੍ਰੀ ਹਜ਼ੂਰ ਸਾਹਿਬ ਦੇ, ਤੇ ਇਹ ਸੀ ਅੱਜ ਦਾ ਆਪਣਾ ਬਲੌਗ। ਅੱਜ ਦੇ ਬਲੌਗ 'ਚ ਤੁਹਾਨੂੰ ਦਰਸ਼ਨ ਕਰਵਾਏ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਹੋਰ Hazur Sahib ਤੋਂ ਵੀਡੀਓਜ਼ ਆਉਂਦੀਆਂ ਰਹਿਣਗੀਆਂ, ਜਿਹੜੇ ਇੱਥੇ ਨੇੜੇ ਨੇੜੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਉਹਨਾਂ ਦੀਆਂ। ਬਣੇ ਰਹੋ ਆਪਣੇ ਸਫ਼ਰਾਂ ਨਾਲ ਇਸ ਸੀਰੀਜ਼ ਦੇ ਵਿੱਚ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਬਲੌਗ 'ਚ। ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।